ਜੁੜੇ ਰਹੋ khabar daily plus ਦੇ ਨਾਲ, ਸਿਰਫ ਖਬਰ ਨਹੀਂ, ਤੁਹਾਡੀ ਆਵਾਜ਼।
khabar daily plus ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਗੋਬਿੰਦ ਹਾਰਦਿਕ ਸਵਾਗਤ ਕਰਦਾ। ਇਸ ਵਕਤ ਅਸੀਂ ਮੌਜੂਦ ਹਾਂ ਲੁਧਿਆਣਾ ਲੋਕ ਸਭਾ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਮੌਜੂਦ ਨੇ ਸਿਮਰਨਦੀਪ ਸਿੰਘ ਜੀ, ਜੋ ਕਿ ਆਜ਼ਾਦ ਉਮੀਦਵਾਰ ਵੱਲੋਂ ਚੋਣ ਮੈਦਾਨ 'ਚ ਆਏ। ਇਹ ਇਹਨਾਂ ਦਾ ਚੌਥਾ ਇਲੈਕਸ਼ਨ ਆ ਜਿੱਥੇ ਕਿ ਫਾਈਟ ਕਰਨ ਲੱਗੇ ਹੋਏ ਹੈ ਤੇ ਇਸ ਤੋਂ ਪਹਿਲਾਂ ਤਿੰਨ ਵਾਰੀ ਲੜ ਚੁੱਕੇ, ਦੋ ਵਾਰੀ ਐਮਐਲਏ ਦੀ ਸੀਟ ਤੇ ਲੜ ਚੁੱਕੇ ਹੋਏ ਹੈ, ਇੱਕ ਵਾਰੀ ਕਾਉਂਸਲਰ ਖੜ ਚੁੱਕੇ ਸੀ ਤੇ ਹੁਣ ਐਮਪੀ ਦੇ ਵਿੱਚ ਖੜੇ ਹੋ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਜੀ।
ਕਿਵੇਂ ਦੇਖਦੇ ਹੋ, ਚੌਥਾ ਇਲੈਕਸ਼ਨ ਫਾਈਟ ਕਰਨ ਲੱਗੇ ਹੋ, ਕਿਵੇਂ ਦਾ ਰੁਝਾਨ ਦੇਖ ਰਹੇ ਹੋ ਲੋਕਾਂ ਵੱਲੋਂ?
ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਇਹ ਦੱਸਣਾ ਚਾਹਾਂਗਾ ਕਿ ਮੇਰੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਮੈਂ ਪਬਲਿਕ ਡਿਮਾਂਡ ਤੇ ਇਸ ਵਾਰੀ ਇਲੈਕਸ਼ਨ ਲੜ ਰਿਹਾ ਵੀ ਪਬਲਿਕ ਨੇ, ਲੋਕਾਂ ਨੇ, ਲੋਕਲ ਲੋਕਾਂ ਨੇ ਕਿਹਾ ਕਿ ਕਿਉਂਕਿ ਹੁਣ ਇਸ ਵਾਰੀ ਨਾ ਪ੍ਰੋਪਰ ਚਿਹਰਾ ਨਹੀਂ ਇਹਨਾਂ ਨੂੰ ਮਿਲ ਰਿਹਾ ਸੀਗਾ। ਸਾਰੇ ਜਿੰਨੇ ਵੀ ਨੇ ਉਹਨਾਂ ਦਾ ਕੁਛ ਨਾ ਕੁਛ ਇਹਨਾਂ ਨੂੰ ਲੋਕਾਂ ਨੂੰ ਪਸੰਦ ਨਹੀਂ ਆ ਰਿਹਾ, ਕਿਉਂਕਿ ਪਾਰਟੀਆਂ ਜਿਹੜੀਆਂ ਨੇ ਨਾ ਪੋਲੀਟੀਕਲ ਪਾਰਟੀਆਂ ਤੋਂ ਇਹਨਾਂ ਦਾ ਲੋਕਾਂ ਦਾ ਮੋਹ ਜਿਹੜਾ ਉਹ ਭੰਗ ਹੋ ਚੁੱਕਿਆ ਹੈ। ਔਰ ਲੋਕ ਜਿਹੜਾ ਲੇਟੈਸਟ ਬਦਲ ਸੀਗਾ ਉਹ ਤੁਹਾਡੇ ਸਾਹਮਣੇ ਆ ਕਿ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਦੇਖਿਆ, ਪਰ ਹੁਣ ਕਿਤੇ ਨਾ ਕਿਤੇ ਉਹਨਾਂ ਤੋਂ ਵੀ ਕਾਫੀ ਉਹ ਨਿਰਾਸ਼ ਚੱਲ ਰਹੇ ਨੇ ਔਰ ਲੋਕ ਚਾਹੁੰਦੇ ਨੇ ਕਿ ਅਸੀਂ ਬੈਕ ਗੇਅਰ ਨਾ ਪਾਈਏ। ਜਿਹੜੇ ਪਹਿਲਾਂ ਅਨਸਲੈਕਟ ਸੀ ਉਹਨਾਂ ਨੂੰ ਅਨਸਲੈਕਟ ਹੀ, ਡੀਐਕਟੀਵੇਟ ਹੀ ਰੱਖਣਾ ਚਾਹੁੰਦੇ ਨੇ। ਔਰ ਰਹੀ ਗੱਲ ਲੇਟੈਸਟ ਜਿਹੜਾ ਵਰਜਨ ਸਾਡੇ ਕੋਲ ਆਇਆ ਸੀ ਆਮ ਆਦਮੀ ਪਾਰਟੀ, ਪਰ ਉਹਨਾਂ ਨੇ ਵੀ ਨਿਰਾਸ਼ ਕੀਤਾ ਲੋਕਾਂ ਨੂੰ। ਔਰਤਾਂ ਦੇ ਜਿਹੜਾ 1000 ਰੁਪਇਆ ਨਹੀਂ ਪਾਇਆ, ਉਹਦੇ ਕਰਕੇ ਨਿਰਾਸ਼ਤਾ ਝੱਲਣੀ ਪੈ ਰਹੀ ਹੈ। ਔਰ ਜਿਹੜੀਆਂ 90,000 ਦੇ ਕਰੀਬ ਇਹਨਾਂ ਨੇ ਐਨਓਸੀਸ ਜਿਹੜੀਆਂ ਉਹਨਾਂ ਦੇ ਪੈਸੇ ਜਿਹੜੇ ਡਿਪੋਜ਼ਿਟ ਕਰਵਾ ਲਏ, 3000 ਇਸ਼ੂਜ਼ ਕੀਤੀਆਂ ਔਰ ਜਿਹੜੀਆਂ 87,000 ਪੈਂਡਿੰਗ ਚੱਲ ਰਹੀਆਂ ਨੇ ਉਹਨਾਂ ਦੇ ਪੈਸੇ ਜਿਹੜੇ ਹੈ ਇਹ ਜਮ੍ਹਾਂ ਕਰ ਲਏ ਸਰਕਾਰ ਨੇ। ਔਰ ਉਸ ਤੋਂ ਬਾਅਦ ਕੀ ਕੀਤਾ, ਐਲਾਨ ਕਰ ਦਿੱਤਾ ਕਿ ਐਨਓਸੀ ਰੱਦ ਹੈ, ਪਰ ਨੋਟੀਫਿਕੇਸ਼ਨ ਜਿਹੜੀ ਜਾਰੀ ਨਹੀਂ ਕੀਤੀ। ਲੋਕ ਫਿਰ ਦੁਬਾਰਾ ਜਿਹੜਾ ਭੰਬਲ ਭੂਸੇ ਵਿੱਚ ਪੈ ਗਏ ਕਿ ਉਹ ਜਾਣ ਕਿੱਧਰ ਨੂੰ। ਹੁਣ ਫਿਰ ਦੁਬਾਰਾ ਜੇਕਰ ਬਿਜਲੀ ਦਾ ਮੀਟਰ ਲਗਵਾਉਣਾ ਤਾਂ ਵੀ ਐਨਓਸੀ ਚਾਹੀਦੀ ਹੈ, ਜੇ ਘਰ ਦਾ ਹਾਊਸ ਨੰਬਰ ਲਗਵਾਉਣਾ ਤਾਂ ਵੀ ਐਨਓਸੀ ਚਾਹੀਦੀ ਹੈ। ਉਹ ਕੁੱਲ ਮਿਲਾ ਕੇ ਜਿਹੜੀਆਂ ਰਜਿਸਟਰੀਆਂ ਹੋ ਰਹੀਆਂ ਨੇ ਉਹਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ ਤੇ ਐਨਓਸੀ ਉੱਥੇ ਦੀ ਉੱਥੇ ਹੀ ਹੈ ਤੇ ਉਹ ਇਕੱਲਾ ਐਲਾਨ ਸਾਬਤ ਹੋਇਆ ਹੈ। ਅਤੇ ਹੋਰ ਵੀ ਕਈ ਜਿਹੜੀਆਂ ਮੁੱਦੇ ਨੇ ਉਹਨਾਂ ਕਰਕੇ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਸਿੱਧੂ ਮੂਸੇਵਾਲੇ ਦੀ ਇਹਨਾਂ ਨੇ ਸੁਰੱਖਿਆ ਨਹੀਂ ਕੀਤੀ, ਲੋਕਾਂ 'ਚ ਉਹ ਵੀ ਭਾਰੀ ਰੋਸ ਹੈ। ਔਰ ਹੋਰ ਗਲੀਆਂ ਨਾਲੀਆਂ ਦਾ ਜਾਂ ਹੋਰ ਐਮਐਲਏਸ ਦੇ ਲੈਵਲ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਨਿਰਾਸ਼ਤਾ ਹੈ ਔਰ ਲੋਕ ਕਹਿ ਰਹੇ ਨੇ ਵੀ ਇਹਨਾਂ ਨੇ ਜੋ ਕਿਹਾ ਸੀ ਉੱਤੇ ਇਨਵੇਂ ਨਹੀਂ ਉਤਰੇ। ਕੱਲੀ ਬਿਜਲੀ ਦੇ ਨਾਲ ਫ੍ਰੀ ਨਾਲ ਗੱਲ ਨਹੀਂ ਬਣਨੀ, ਕੱਲੇ ਰਾਸ਼ਨ ਨਾਲ ਵੀ ਗੱਲ ਨਹੀਂ ਬਣਨੀ। ਸਾਨੂੰ ਲੋਕਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ ਹੈ, ਜਿਹੜਾ ਕਿ ਰੁਜ਼ਗਾਰ ਹੋਏਗਾ ਅਸੀਂ ਉਸ ਤੋਂ ਬਾਅਦ ਕੀ ਹੈ ਆਪਣਾ ਖੁਦ ਦਾ ਕਮਾ ਕੇ ਬਿਜਲੀ ਦਾ ਬਿੱਲ ਵੀ ਪੇ ਕਰ ਸਕੀਏ ਔਰ ਆਪਣਾ ਰਾਸ਼ਨ ਔਰ ਜੋ ਸਮਾਨ ਹੈ ਖਰੀਦ ਕੇ ਖੁਦ ਉਹਨੂੰ ਵੈਲ ਡਰੈਸਅਪ ਹੋ ਕੇ ਆਪਣੀ ਇੱਜ਼ਤ ਦੀ ਸ਼ਾਨੋ ਸ਼ੌਕਤ ਨਾਲ ਜੀਵਨ ਜੀਏ। ਲੋਕਾਂ ਦੀ ਇਹ ਮੰਗ ਹੈ, ਨਾ ਕਿ ਲੋਕਾਂ ਨੂੰ ਫ੍ਰੀ ਦਾ ਕੁਝ ਵੀ ਦੇ ਕੇ ਤੇ ਉਹਨਾਂ ਨੂੰ ਮੁਹਤਾਜ ਕਰਨਾ ਸ਼ਾਇਦ ਇਹ ਚੰਗੀ ਗੱਲ ਨਹੀਂ ਹੈ। ਮੈਂ ਇਸ ਵੱਲ ਨਹੀਂ ਧਿਆਨ ਦਿਆਂਗਾ। ਔਰ ਮੈਂ ਸਭ ਤੋਂ ਵਧੀਆ ਤੁਹਾਨੂੰ ਗੱਲ ਦੱਸਣ ਲੱਗਾ ਵੀ ਮੈਂ ਹੁਣ ਜਿਹੜੀ ਚੌਥੀ ਇਲੈਕਸ਼ਨ ਲੜ ਰਿਹਾ, ਮੈਨੂੰ ਇਹਦਾ ਬੈਨੀਫਿਟ ਕੀ ਹੋ ਰਿਹਾ ਹੈ। ਬੈਨੀਫਿਟ ਇਹਦਾ ਮੈਨੂੰ ਇਹ ਹੋਇਆ ਹੈ ਕਿ ਜਿਹੜਾ ਮੈਂ 2018 ਵਿੱਚ ਕੌਂਸਲਰ ਲੜੀ, ਉਹਦਾ ਮੇਰਾ ਇਲੈਕਸ਼ਨ ਸਿੰਬਲ ਸੇਮ ਸੀ। 2019 ਚ ਐਮਐਲਏ ਦੀ ਲੜੀ ਜਿਮਨੀ ਚੋਣ ਹਲਕਾ ਦਾਖਾ ਤੋਂ, ਉਹਦਾ ਮੈਨੂੰ ਸਿੰਬਲ ਸੇਮ ਸੀ, ਬੈਨੀਫਿਟ ਹੋ ਰਿਹਾ। ਅਤੇ 2022 ਚ ਐਮਐਲਏ ਲੜੀ, ਉਹਦਾ ਮੇਰਾ ਨੇਮ ਜਿਹੜਾ ਚਿਹਰਾ ਹੋਰ ਅੱਗੇ ਮਤਲਬ ਖੜਾ ਹੋ ਰਿਹਾ ਵੀ ਚਿਹਰੇ ਦਾ ਜਿਹੜਾ ਨੇਮ ਹੈ ਫੇਮਸ ਹੋ ਰਿਹਾ ਔਰ ਉਸ ਦਾ ਬੈਨੀਫਿਟ ਹੁਣ ਮੈਨੂੰ ਪਲੱਸ ਐਡ ਔਨ ਹੋ ਗਿਆ। ਔਰ 2024 ਵਿੱਚ ਲੋਕਾਂ ਨੂੰ ਮੇਰੇ ਤਾਈਂ ਕਾਫੀ ਉਮੀਦ ਹੈ, ਕਿਉਂਕਿ ਚਾਰ ਜਿਹੜੇ ਵੱਡੀਆਂ ਪਾਰਟੀਆਂ ਦੇ ਆਗੂ ਨੇ, ਇਹਨਾਂ ਦੇ ਲੋਕਾਂ ਦਾ ਟਿਕਾਓ ਕਿਤੇ ਵੀ ਭਰੋਸਾ ਯਕੀਨ ਨਹੀਂ ਬਣ ਪਾ ਰਿਹਾ। ਇਸ ਤੋਂ ਇਲਾਵਾ ਫਿਰ ਜਿਹੜੇ ਆਜ਼ਾਦ ਉਮੀਦਵਾਰ ਨੇ, ਉਹ ਵੀ ਇੰਨਾ ਜ਼ਿਆਦਾ ਜਿਹੜਾ ਫੀਲਡ ਵਿੱਚ ਨਹੀਂ ਜਾ ਰਹੇ, ਪ੍ਰਚਾਰ ਪੂਰਾ ਪ੍ਰੋਪਰ ਨਹੀਂ ਦਿਖ ਰਿਹਾ। ਔਰ ਮੈਂ ਮੁੱਲਾਂਪੁਰ ਦਾਖਾਂ ਔਰ ਗਿੱਲ ਹਲਕਾ ਔਰ ਆਪਣੇ ਆਸ-ਪਾਸ ਸ਼ਹਿਰੀ ਹਲਕਾ ਸਾਰੇ ਇਲਾਕਿਆਂ ਵਿੱਚ ਪ੍ਰਚਾਰ ਜਦੋਂ ਕਰਨ ਜਾਂਦਾ ਤੇ ਉਹ ਮੈਨੂੰ ਕਹਿੰਦੇ, ਤੂੰ ਤੀਸਰਾ ਬੰਦਾ ਹੀ ਹੈ ਜਿਹੜਾ ਹੁਣ ਆਇਆ। ਕਈ ਕਹਿੰਦੇ ਕੋਈ ਆਇਆ ਹੀ ਨਹੀਂ। ਉਹ ਤੁਸੀਂ ਦੇਖ ਲਓ ਵੀ ਇਹ ਕਿਸ ਤਰ੍ਹਾਂ ਦਾਅਵੇਦਾਰੀ ਹੈ, ਇੱਕ ਲਿਫਾਫੇਬਾਜ਼ੀ ਕ੍ਰੀਏਟ ਕਰਨਾ, ਉਹ ਇੱਕ ਕਨਫਲਿਕਸ਼ਨ ਪੈਦਾ ਕਰ ਦੇਣਾ ਕਿ ਲੋਕਾਂ ਨੂੰ ਭਰਮਿਤ ਕਰ ਦੇਣਾ ਵੀ ਉਹਦੀ ਜੀ ਹਵਾ ਚੱਲ ਪਈ ਹੈ ਜੀ, ਉਹ ਜਿੱਤ ਜਾਏਗਾ। ਜਿੱਤਦਾ ਤਾਂ 1 ਤਰੀਕ ਨੂੰ ਵੋਟ ਤੇ 4 ਤਰੀਕ ਨੂੰ ਰਿਜ਼ਲਟ ਤੋਂ ਬਾਅਦ ਹੀ ਪ੍ਰੋਪਰ ਪਤਾ ਚੱਲੇਗਾ ਵੀ ਕੌਣ ਜਿੱਤਿਆ, ਕੌਣ ਹਾਰਿਆ, ਕਿਹਨੂੰ ਕਿੰਨੀ ਵੋਟ ਪਈ, ਕਿਉਂਕਿ ਜਦੋਂ ਤੱਕ ਰਿਜ਼ਲਟ ਨਹੀਂ ਆਉਂਦਾ ਕਿਸੇ ਦੀ ਵੀ ਦਾਅਵੇਦਾਰੀ ਪੱਕੀ ਨਹੀਂ ਹੁੰਦੀ ਹੁੰਦੀ। ਹਾਂ, ਇੰਨਾ ਵੈ ਕਿ ਕੁਛ 50, 100, 200, 500, 1000, 10,000 ਬੰਦਾ ਤੁਹਾਡੇ ਨਾਲ ਦਾ ਜੇ ਤੁਹਾਨੂੰ ਕਹਿ ਦੇ ਤੁਸੀਂ ਜਿੱਤ ਜਾਓਗੇ, 10,000 ਵੋਟਾਂ ਨਾਲ ਨਹੀਂ ਬੰਦਾ ਜਿੱਤਦਾ। ਘੱਟੋ ਘੱਟ ਮਿਨੀਮਮ 3.5 ਲੱਖ ਪਲੱਸ ਵੋਟ ਚਾਹੀਦੀ ਹੈ ਤੁਹਾਨੂੰ ਜਿੱਤਣ ਵਾਸਤੇ। ਜਦੋਂ ਉਹ ਕਲੈਕਸ਼ਨ ਹੋਊਗੀ ਨਾ, ਫਿਰ ਪਤਾ ਲੱਗੂਗਾ ਵੀ 3.5 ਲੱਖ ਵੋਟ ਕਿਹਦੇ ਖਾਤੇ 'ਚ ਪਈ ਹੈ, ਫਿਰ ਪਤਾ ਲੱਗੂਗਾ ਕਿਹਦੀ ਹਵਾ ਹੈ, ਕੌਣ ਜਿੱਤ ਕੇ ਅੱਗੇ ਆਏਗਾ। ਲੋਕ ਬਹੁਤ ਸਮਝਦਾਰ ਨੇ, ਲੋਕ ਝੂਠਿਆਂ ਲਾਰਿਆਂ 'ਚ ਨਹੀਂ ਆਣਗੇ ਇਸ ਵਾਰੀ। ਲੋਕਾਂ ਨੂੰ ਸਭ ਪਤਾ ਹੈ ਕੌਣ ਕਿੱਥੋਂ ਕੀ ਕਰ ਰਿਹਾ ਹੈ, ਕੌਣ ਕਿੱਥੋਂ ਪੈਸੇ ਲਗਾ ਰਿਹਾ, ਕਿਹੜੇ ਦਾਅ ਪੇਚ ਖੇਡ ਰਿਹਾ। ਪਰ ਜਿਹੜਾ ਜੈਨੂਅਨ ਬੰਦਾ ਨਾ, ਲੋਕਾਂ ਨੂੰ ਪਤਾ ਲੱਗ ਜਾਂਦਾ ਕਿੰਨੇ ਤੁਰ ਤੁਰ ਕੇ ਇਹਨਾਂ ਕੋਲ ਪਹੁੰਚਿਆ, ਕਿੰਨੇ ਇਹਨਾਂ ਦੀ ਗੱਲ ਸੁਣੀ ਹੈ, ਕਿੰਨੇ ਇਹਨਾਂ ਦੇ ਮੈਕਸਿਮਮ ਮੁੱਦੇ ਚੱਕੇ। ਲੋਕ ਇਸ ਗੱਲ ਨੂੰ ਮਾਈਂਡ ਵਿੱਚ ਰੱਖਣਗੇ। ਹਰ ਇੱਕ ਵਰਗ ਦਾ ਅਸੀਂ ਧਿਆਨ ਰੱਖਿਆ। ਮੈਨੂੰ ਤਾਂ ਯਕੀਨ ਹੈ ਕਿ ਲੋਕ ਜੇ ਆਪਣਾ ਸਹੀ ਫੈਸਲਾ ਲੈ ਜਾਣਗੇ ਤਾਂ ਹੋ ਸਕਦਾ ਮੇਬੀ ਵੀ ਲੋਕਾਂ ਨੂੰ ਲੇਟ ਆਈ ਹੈ ਗੱਲ ਸਮਝ, ਪਰ ਜਿੱਦਣ ਸਮਝ ਆ ਚੁੱਕੀ ਹੈ ਕਾਫੀ ਹੱਦ ਤੱਕ ਲੋਕ ਮੈਨੂੰ ਫੋਨ ਕਰਕੇ ਕਹਿ ਰਹੇ ਹੈ ਔਰ ਮੇਰੇ ਕੋਲ ਆ ਕੇ ਵੀ ਕਹਿ ਰਹੇ ਆ ਵੀ ਅਸੀਂ ਤੁਹਾਡੀ ਸਪੋਰਟ 'ਚ ਆ, ਅਸੀਂ ਇਹਨਾਂ ਨਾਲ ਘੁੰਮ ਰਹੇ ਹਾਂ, ਜਾ ਰਹੇ ਹਾਂ, ਆ ਰਹੇ ਹਾਂ, ਇਹਨਾਂ ਦੇ ਮਫਲਰ ਵੀ ਪਾ ਲਏ ਆ, ਅਸੀਂ ਇਹਨਾਂ ਦੀ ਫਲੈਕਸਾਂ ਵੀ ਦੇਖ ਲਈਆਂ, ਇਹਨਾਂ ਦੇ ਝੂਠੇ ਲਾਰੇ ਵੀ ਸੁਣ ਲਏ ਆ। ਪਰ ਅਖੀਰ ਵਿੱਚ ਅਸੀਂ ਜਿਹੜੀ 1 ਤਰੀਕ ਨੂੰ ਵੋਟ ਹੈ ਉਹ ਸਿਮਰਨਦੀਪ ਸਿੰਘ ਨੂੰ ਹੀ ਪਾਵਾਂਗੇ ਔਰ 19 ਨੰਬਰ ਬਟਨ ਚੋਣ ਨਿਸ਼ਾਨ ਬੈਟਸਮੈਨ ਤੇ ਹੀ ਵੋਟ ਪਾਵਾਂਗੇ। ਲੋਕਾਂ ਦਾ ਉਤਸ਼ਾਹ ਹੈ, ਪਰ ਸਾਇਲੈਂਟ ਵੋਟ ਬਹੁਤ ਪਊਗੀ, ਉਸ ਦਿਨ ਤੁਹਾਨੂੰ ਰਿਜ਼ਲਟ ਪਤਾ ਲੱਗੇਗਾ।
ਲੋਕਾਂ ਦੇ ਵਿੱਚ ਕੀ ਕੀ ਮੁੱਦੇ ਲੈ ਕੇ ਜਾ ਰਹੇ ਹੋ ਤੁਸੀਂ?
ਜੀ, ਮੇਰਾ ਸਭ ਤੋਂ ਪਹਿਲਾਂ ਤਾਂ ਮੁੱਦਾ ਬੁੱਢੇ ਦਰਿਆ ਤੇ ਗੱਲ ਕਰ ਰਹੇ, ਜਿਹੜੀਆਂ ਗੱਲਾਂ ਤੋਂ ਇਹ ਭੱਜ ਰਹੇ ਨੇ। ਇਹਨਾਂ ਨੂੰ ਸਾਰਿਆਂ ਨੂੰ ਅਸੀਂ ਕਿਪਸ ਮਾਰਕੀਟ ਸੱਦਿਆ ਸੀਗਾ ਲੁਧਿਆਣੇ ਸ਼ਹਿਰ ਦੇ ਨਿਵਾਸੀਆਂ ਨੇ ਔਰ ਐਨਜੀਓਜ਼ ਨੇ, ਇਹ ਉੱਥੇ ਆਉਣ ਤੋਂ ਕਤਰਾ ਗਏ ਕਿਉਂਕਿ ਕਾਰਨ ਸੀ ਕੀਤਾ ਕੁਛ ਨਹੀਂ, ਕਿਹੜੇ ਕਿਹੜੇ ਮੂੰਹ ਨਾਲ ਜਾਵਾਂਗੇ, ਇਹਨਾਂ ਨੂੰ ਪਤਾ ਲੱਗ ਗਿਆ ਵੀ ਔਖਾ ਹੈ। ਫਿਰ ਮੈਂ ਉੱਥੇ ਅੱਧਾ ਘੰਟਾ ਪਹਿਲਾਂ ਪਹੁੰਚਿਆ ਤੇ ਅੱਧਾ ਘੰਟਾ ਬਾਅਦ ਚੋਂ ਆਇਆ ਔਰ ਮੈਂ ਪ੍ਰੋਪਰ ਸਵਾਲ ਜਵਾਬ ਕੀਤੇ ਔਰ ਮੈਂ ਪੂਰਾ ਪ੍ਰੋਪਰ ਇਹਦਾ ਦੱਸਿਆ ਵੀ ਇਸ ਤਰ੍ਹਾਂ ਇਹ ਸਾਫ਼ ਹੋ ਸਕਦਾ ਹੈ। 2016 'ਚ ਮੈਂ ਇਸ ਤੇ ਮੁੱਦੇ ਤੇ ਆਵਾਜ਼ ਉਠਾਈ ਸੀ ਔਰ ਇਹਨਾਂ ਨੇ ਥੋੜਾ ਬੜਾ ਕੰਮ ਕੀਤਾ, ਪਰ ਨਾ ਸੰਤੁਸ਼ਟ ਸੀ ਉਸ ਤੋਂ। ਔਰ ਮੱਤੇਵਾੜੇ ਜੰਗਲ ਦੀ ਗੱਲ ਕੀਤੀ ਹੈ, ਮੈਂ ਇਹ ਕਹਿੰਦਾ ਕਿ ਹਰ ਇੱਕ 10 ਕਿਲੋਮੀਟਰ ਬਾਅਦ ਇੱਕ ਹਸਪੀਟਲ ਹੋਣਾ ਚਾਹੀਦਾ। ਜੇਕਰ ਸਰਕਾਰ ਕੋਲ ਨਹੀਂ ਹੈ ਤਾਂ ਪ੍ਰਾਈਵੇਟ ਜਿਹੜੇ ਮਲਟੀ ਸਪੈਸ਼ਲਿਟੀ ਹਸਪੀਟਲ ਆ ਉਹਨਾਂ ਨਾਲ ਟਾਈ ਅਪ ਹੋਣਾ ਚਾਹੀਦਾ। ਹਰ ਇੱਕ 5 ਕਿਲੋਮੀਟਰ ਬਾਅਦ ਜਿਹੜਾ ਤੁਹਾਨੂੰ ਇੱਕ ਸਕੂਲ ਹੋਣਾ ਚਾਹੀਦਾ ਔਰ ਪਾਣੀ ਦੀ, ਸਾਫ਼ ਪਾਣੀ ਦੀ ਸੁਰੱਖਿਆ ਜਿਹੜੀ ਹੈਗੀ ਆ ਉਹ ਹੋਣੀ ਚਾਹੀਦੀ ਹੈ, ਸਿਹਤ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ। ਫਿਰ ਉਸ ਤੋਂ ਬਾਅਦ ਜਿਹੜਾ ਵਾ ਤੁਹਾਡੇ ਪਾਰਕਸ ਹੋਣੇ ਚਾਹੀਦੇ ਆ, ਤੁਹਾਡੇ ਕੋਲ ਪਾਰਕਿੰਗ ਹੋਣੀ ਚਾਹੀਦੀ ਹੈ। ਸ਼ਹਿਰ ਦੇ ਵਿੱਚ ਬੜੀ ਵੱਡੀ ਸਮੱਸਿਆ ਹੈ ਔਰ ਸ਼ਹਿਰ ਦੇ ਲੋਕਾਂ ਦਾ ਜਨਜੀਵਨ ਜਿਹੜਾ ਬਹਾਲ ਹੋਣਾ ਚਾਹੀਦਾ। ਵਪਾਰੀ ਨੂੰ ਜਿਹੜਾ ਟੈਕਸ ਘੱਟ ਲੈਣਾ ਚਾਹੀਦਾ, ਉਹਦੇ ਤੋਂ 2 ਤੋਂ 4% ਫਿਕਸ ਹੋਣਾ ਚਾਹੀਦਾ ਟੈਕਸ, ਤਾਂ ਕਿ ਪ੍ਰਫੁੱਲਿਤ ਹੋ ਸਕੇ ਵਪਾਰ। ਫਿਰ ਉਸ ਤੋਂ ਬਾਅਦ ਔਰਤ ਵਰਗ ਲਈ ਧਿਆਨ ਰੱਖਿਆ ਗਿਆ ਕਿ ਉਹਨਾਂ ਨੂੰ ਘੱਟ ਜਿਹੜੇ ਪੈਸਿਆਂ ਤੇ ਜਿਹੜਾ ਲੋਨ ਦਿੱਤਾ ਜਾਵੇ, ਵਿਆਜ ਤੇ, ਘੱਟ ਵਿਆਜ ਤੇ, ਤਾਂ ਕਿ ਉਹ ਆਪਣਾ ਬਿਜ਼ਨਸ ਕਰ ਸਕਣ, ਸ਼ਾਨੋ ਸ਼ੌਕਤ ਨਾਲ ਪੈਸੇ ਕਮਾਉਣ ਔਰ ਆਪਣਾ ਖਰਚਣ। ਔਰ ਦੂਸਰੀ ਗੱਲ ਇਹ ਹੈ ਵੀ ਵੱਧ ਤੋਂ ਵੱਧ ਨੌਜਵਾਨੀ ਨੂੰ ਮੈਂ ਜਗਾਉਣ ਲਈ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਨੌਕਰੀਆਂ ਲਈ ਗੱਲ ਕਰ ਰਹੇ ਹਾਂ ਔਰ ਉਹਨਾਂ ਨੂੰ ਰੁਜ਼ਗਾਰ ਦੀ ਗੱਲ ਕਰ ਰਹੇ ਹਾਂ। ਔਰ ਇਸ ਤੋਂ ਇਲਾਵਾ ਬਜ਼ੁਰਗਾਂ ਵਾਸਤੇ 5000 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦੀ ਮੈਂ ਹੀ ਗੱਲ ਕੀਤੀ ਹੈ। ਔਰ ਹਾਈਐਸਟ ਮੁੱਦੇ ਮੈਂ ਚੱਕੇ, ਮੇਰੇ ਮੁੱਦੇ ਹਾਲਾਂਕਿ ਕਾਪੀ ਪੇਸਟ ਵੀ ਹੋਏ ਹੈ, ਪਰ ਮੈਂ ਕਹਿੰਦਾ ਕੋਈ ਗੱਲ ਨਹੀਂ, ਹੁਣ ਸਰਕਾਰ ਦੇ ਕੰਨ ਖੁੱਲ੍ਹ ਗਏ ਹੈ, ਲੋਕਾਂ ਦਾ ਭਲਾ ਹੋ ਰਿਹਾ ਤੇ ਮੈਂ ਤਾਂ ਵੀ ਸੰਤੁਸ਼ਟ ਹਾਂ। ਪਰ ਲੋਕ ਘੱਟੋ ਘੱਟ ਮੈਨੂੰ ਨਾ ਭੁੱਲਣ, ਮੈਂ ਤੁਹਾਡੀ ਆਵਾਜ਼ ਇਹਨਾਂ ਤੱਕ ਪਹੁੰਚਾਈ ਹੈ ਔਰ ਤੁਸੀਂ ਮੈਨੂੰ ਨਾ ਭੁੱਲਿਓ ਔਰ ਇਹਨਾਂ ਤੇ ਯਕੀਨ ਨਾ ਕਰਿਓ, ਹਾਲੇ ਤੱਕ ਇਹ ਐਲਾਨ ਹੀ ਹੈ। ਤੇ ਜੇ ਯਕੀਨ ਦੀ ਗੱਲ ਹੈ ਤਾਂ ਤੁਸੀਂ ਮੇਰੇ ਤੇ ਯਕੀਨ ਕਰਕੇ ਦੇਖੋ। ਹਾਲੇ ਮੈਂ ਦੇਖੋ ਜਿੱਤਿਆ ਨਹੀਂ, ਪਰ ਇਹ ਹਿੱਲ ਚੁੱਕੇ ਨੇ ਅੰਦਰ ਖਾਤੀ, ਮੇਰੇ ਕੋਲ ਆ ਰਹੇ ਨੇ, ਮੇਰੇ ਕੋਲ ਇਹਨਾਂ ਦੇ ਫੋਨ ਆ ਰਹੇ ਨੇ, ਮੈਨੂੰ ਪਤਾ ਲੱਗ ਰਿਹਾ ਇਹਨਾਂ ਦੇ ਵਿਊ, ਇਹਨਾਂ ਦੀ ਮੈਨੂੰ ਚਿਹਰਿਆਂ ਤੋਂ ਪਤਾ ਲੱਗਿਆ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਬੁਖਲਾਹਟ ਹੈਗੀ ਹੈ। ਪਰ ਮੈਂ ਜਿਸ ਦਿਨ ਜਿੱਤ ਜਾਵਾਂਗਾ ਔਰ 101% ਮੈਂ ਕੰਮ ਕਰਾਂਗਾ। ਤੁਸੀਂ ਦੇਖੋ, ਇਹ ਕਿਸੇ ਨੇ ਵੀ ਇਹ ਗੱਲ ਨਹੀਂ ਕਹੀ ਹੋਵੇਗੀ ਕਿ ਆਪਣੇ ਜੀਵਨ ਦੀ ਇਮਾਨਦਾਰੀ ਨਾਲ ਮੈਂ ਚੌਥੀ ਇਲੈਕਸ਼ਨ ਲੜਨ ਜਾ ਰਿਹਾ ਹਾਂ। ਇਸ ਸਮੇਂ ਮੈਂ ਸਮੂਹ ਲੁਧਿਆਣਾ ਵਾਸੀਆਂ ਨਾਲ ਇਹ ਵਾਅਦਾ ਕਰਦਾ ਹਾਂ ਕਿ ਜੇਕਰ ਮੈਂ ਚੋਣਾਂ ਜਿੱਤਣ ਤੋਂ ਬਾਅਦ ਆਪਣੇ ਵਾਅਦੇ ਪੂਰੇ ਨਾ ਕਰਾਂ ਤਾਂ ਮੇਰੀ ਚਲ ਅਚਲ ਸੰਪਤੀ ਪਬਲਿਕ ਦੇ ਲੇਖੇ ਲਾ ਦਿੱਤੀ ਜਾਵੇ ਭਲਾਈ ਦੇ ਕੰਮਾਂ ਵਿੱਚ। ਇਹ ਕਿਸੇ ਨੌਜਵਾਨ ਨੇ ਜਾਂ ਕਿਸੇ ਹੋਰ ਨੇ ਇਹੋ ਜਿਹਾ ਕੋਈ ਗੱਲ ਕੀਤੀ ਹੈ ਜਾਂ ਕਿਸੇ ਪੋਲੀਟੀਕਲ ਪਾਰਟੀ ਨੇ ਜਾਂ ਕਿਸੇ ਹੋਰ ਉਮੀਦਵਾਰ ਨੇ? ਪਤਾ ਹੈ ਇਹ ਕਰ ਨਹੀਂ ਸਕਦੇ, ਕਿਉਂਕਿ ਇਹਨੇ ਚਲ ਅਚਲ ਸੰਪਤੀਆਂ ਕਰੋੜਾਂ ਅਰਬਾਂ 'ਚ ਹੈ ਔਰ ਇਹਨਾਂ ਤੋਂ ਇੱਕ ਪੈਨ ਨਹੀਂ ਦੇ ਸਕਦੇ ਲੋਕਾਂ ਨੂੰ। ਇਹ ਬੈਂਕ 'ਚ ਖੜ੍ਹ ਕੇ ਨਾ ਆਪਾਂ ਕਿਸੇ ਕੋਲ ਜਾਂਦੇ ਹਾਂ, ਕਿਸੇ ਨੂੰ ਕਹਿੰਦੇ ਭਾਜੀ ਇੱਕ ਮਿੰਟ ਪੈਨ ਦਿਓ, ਪੈਨ ਨਹੀਂ ਦਿੰਦਾ। ਮੈਂ ਚੱਲ ਅਚਲ ਸੰਪਤੀ ਦੀ ਗੱਲ ਕੀਤੀ ਹੈ, ਆ ਵੀ ਕਾਪੀ ਪੇਸਟ ਕਰੋ। ਔਰ ਮੇਰਾ ਨਾਅਰਾ ਹੈ, ਅਸੀਂ ਨਹੀਂ ਵੰਡਣੇ ਪੈਸੇ, ਨਸ਼ੇ, ਸ਼ਰਾਬ, ਅਸੀਂ ਬਚਾਉਣਾ ਆਪਣਾ ਭਾਰਤ ਅਤੇ ਪੰਜਾਬ। ਮੈਂ ਕਹਿੰਦਾ ਲੋਕ ਅਵੇਅਰ ਹੋ ਜਾਣ ਔਰ ਸਬਰ ਕਰਨ, ਅਖੀਰਲੇ 2 ਦਿਨ ਹੈ, ਕਿਸੇ ਵੀ ਤਰ੍ਹਾਂ ਦੇ ਲਾਲਚ ਨਾ ਆਉਣ ਔਰ ਵੱਧ ਤੋਂ ਵੱਧ ਚੰਗੇ ਇਨਸਾਨ ਨੂੰ ਅੱਗੇ ਲੈ ਕੇ ਆਓ, ਅੱਛੇ ਬੰਦੇ ਨੂੰ ਵੋਟ ਪਾਓ, ਸਾਰਿਆਂ ਬਾਰੇ ਜਾਣਕਾਰੀ ਲਵੋ, ਫਿਰ ਤੁਸੀਂ ਵੋਟ ਦਾ ਆਪਣਾ ਜਿਹੜਾ ਅਧਿਕਾਰ ਉਹਦਾ ਇਸਤੇਮਾਲ ਕਰੋ। ਇਸੇ ਦੇ ਨਾਲ ਹੀ ਹਾਂਜੀ।
ਤੁਸੀਂ ਗੱਲ ਕੀਤੀ ਕਿ ਫੋਨ ਆ ਰਹੇ ਕਈ ਪਾਰਟੀਆਂ ਵੱਲੋਂ, ਕਿਹਨਾਂ ਕਿਹਨਾਂ ਦੇ ਹੁਣ ਤੱਕ ਤੁਹਾਡੇ ਕੋਲ ਫੋਨ ਆ ਚੁੱਕੇ ਆ?
ਹਾਂ, ਇਹ ਡਿਸਕਲੋਜ਼ ਕਰਨ ਵਾਲੀਆਂ ਗੱਲਾਂ ਨਹੀਂ ਹੁੰਦੀਆਂ, ਪਰ ਇਹ ਵਾ ਵੀ ਅਗਲਿਆਂ ਨੇ ਗੇੜੇ ਤਾਂ ਲਗਾਉਣੇ ਸ਼ੁਰੂ ਕੀਤੇ ਹੋਏ ਨੇ, ਪਰ ਉਹਨਾਂ ਨੂੰ ਸ਼ਾਇਦ ਵੀ ਇਸ ਵਾਰੀ ਵੀ ਨਿਰਾਸ਼ਾ ਹੀ ਲੱਗੇਗੀ, ਕਿਉਂਕਿ ਮੈਂ ਹਰ ਵਾਰੀ ਜਦੋਂ ਵੀ ਇਲੈਕਸ਼ਨ ਲੜਦਾ ਤੇ ਮੈਂ ਵਿਡਰਾਅ ਵਾਲਾ ਕਾਗਜ਼ ਨਹੀਂ ਭਰਦਾ ਹੁੰਦਾ, ਕਿਉਂਕਿ ਮੈਂ ਨਾ ਤਾਂ ਕਦੀ ਕਾਗਜ਼ ਚੱਕੇ ਹੈ ਔਰ ਨਾ ਹੀ ਮੈਂ ਕਦੀ ਵਿਕਿਆ ਔਰ ਨਾ ਹੀ ਕਦੀ ਮੈਂ ਬੈਠਿਆ। ਔਰ ਮੇਰਾ ਵੀ ਅਸੂਲ ਹੈ ਔਰ ਮੈਂ ਆਪਣੇ ਅਸੂਲਾਂ ਤੇ ਪੱਕਾ। ਉਹਨਾਂ ਨੂੰ ਖਾਲੀ ਹੀ ਮੁੜਨਾ ਪਿਆ ਜਦੋਂ ਵੀ ਆਏ ਹੈ। ਪਰ ਹਾਂ, ਆਏ ਨੂੰ ਆਪਾਂ ਜ਼ਰੂਰ ਇਹ ਹੈ ਵੀ ਸਵਾਗਤ ਕਰੀਦਾ, ਪਰ ਸਵਾਗਤ ਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਵਿਕ ਜਾਂਗੇ, ਬੈਠ ਜਾਂਗੇ। ਅਸੀਂ ਆਪਣੀ ਗੱਲ ਤੇ ਅਟਲ ਹੈ, ਰਿਜ਼ਲਟ ਜੋ ਵੀ ਆਵੇ ਅਸੀਂ ਪ੍ਰਿਪੇਅਰ ਆ, ਪਰ ਅਸੀਂ ਆਪਣੇ ਇਰਾਦਿਆਂ ਤੇ ਨੇਕ ਆ।
ਇੰਨੀਆਂ ਵੱਡੀਆਂ ਵੱਡੀਆਂ ਪਾਰਟੀਆਂ ਦੇ ਅੱਗੇ ਆਪਣੇ ਆਪ ਨੂੰ ਕਿੱਥੇ ਸਟੈਂਡ ਕਰਦੇ ਹੋ?
ਵੱਡੀਆਂ ਪਾਰਟੀਆਂ ਅੰਦਰ ਖਾਤੀ ਕੀ ਰਹਿ ਗਈਆਂ ਨੇ, ਕੁਛ ਕੁ ਬੰਦਿਆਂ ਤੱਕ ਸੀਮਿਤ ਰਹਿ ਗਈਆਂ ਨੇ। ਔਰ ਜੇ ਵੱਡੀਆਂ ਪਾਰਟੀਆਂ ਵੱਡੀਆਂ ਹੁੰਦੀਆਂ ਤੇ ਅੱਜ ਦੀ ਡੇਟ 'ਚ ਇਹਨਾਂ ਨੂੰ ਵੋਟਾਂ ਮੰਗਣ ਲਈ ਲੋਕਾਂ ਕੋਲੇ ਤਰ੍ਹਾਂ ਤਰ੍ਹਾਂ ਦੀਆਂ ਮਿੰਨਤਾਂ ਨਾ ਕਰਨੀਆਂ ਪੈਂਦੀਆਂ। ਵੱਡੀਆਂ ਪਾਰਟੀਆਂ ਸਿਰਫ ਦਿਖਾਵੇ ਦੀਆਂ ਵੱਡੀਆਂ ਪਾਰਟੀਆਂ ਰਹਿ ਗਈਆਂ ਨੇ।
ਔਰ ਕੇਵਲ ਫੰਡ ਇਕੱਠਾ ਕਰਨ ਵਾਲੀਆਂ ਰਹਿ ਗਈਆਂ ਨੇ। ਅੱਧੇ ਬੰਦੇ ਤਾਂ ਇਹਨੇ ਨਾਰਾਜ਼ ਹੋਏ ਫਿਰਦੇ ਨੇ। ਇਸ ਤੋਂ ਬਾਅਦ, ਇਸ ਇਲੈਕਸ਼ਨ ਤੋਂ ਬਾਅਦ ਮੈਂ ਆਪਣੀ ਪਾਰਟੀ ਜਿਹੜੀ ਹੈ, ਨੈਸ਼ਨਲ ਪਾਰਟੀ ਜਿਹੜੀ ਹੈ, ਤੁਹਾਡੇ ਸਾਹਮਣੇ ਜਿਹੜਾ ਲੋਕਾਂ ਅੱਗੇ ਲੈ ਕੇ ਆਵਾਂਗਾ ਔਰ ਪਾਰਟੀ ਜਿਹੜੀ ਐਸਟੈਬਲਿਸ਼ ਕਰਾਂਗੇ। ਔਰ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਈ ਬੰਦੇ ਜਿਹੜੇ ਨੇ ਨਿਰਾਸ਼ ਨੇ, ਉਹ ਸਾਡੀਆਂ ਪਾਰਟੀਆਂ ਜਾਣਗੇ। ਵੱਡੀ ਪਾਰਟੀ ਤੁਹਾਨੂੰ ਐਕਚੁਅਲ ਪਤਾ ਲੱਗ ਜੂਗੀ ਕਿ ਕਾਮਨ ਮੈਨ ਦੀ ਪਾਰਟੀ ਹੁੰਦੀ ਕਿਹੜੀ ਹੈ।
ਸਰ, ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ ਵੱਡੀਆਂ ਵੱਡੀਆਂ ਇਕੱਠ ਕਰਕੇ ਭੀੜ ਇਕੱਠੀ ਕਰ ਰਹੇ ਆ ਤੇ ਤੁਹਾਡੇ ਨਾਲ 10-20 ਲੋਕਾਂ ਦਾ ਗਰੁੱਪ ਆਉਂਦਾ, ਤੁਸੀਂ ਡੋਰ ਟੂ ਡੋਰ ਕਰ ਰਹੇ ਹੋ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਵੇਂ ਕੰਪੀਟ ਕਰ ਪਾਓਗੇ ਇਹਨਾਂ ਪਾਰਟੀਆਂ ਨੂੰ?
ਦੇਖੋ, ਕਿਰਾਏ ਦੇ ਬੰਦੇ ਜੇ ਲੈ ਕੇ ਮੈਂ ਵੀ ਸ਼ਾਮ ਨੂੰ 500, 1000 ਬੰਦਾ ਤੇ ਉਹਨਾਂ ਨੂੰ 5-500, 1000-1000 ਰੁਪਏ ਦਿਹਾੜੀ ਦੇ ਦੇਵਾਂ, ਉਹਨਾਂ ਨੂੰ ਮੇਰੀ ਗੱਲ ਦਾ ਕੋਈ ਮਕਸਦ, ਲੋਜਿਕ ਹੀ ਨਾ ਪਤਾ ਹੋਵੇ ਤੇ ਮੈਂ ਉਸ ਚੀਜ਼ ਨੂੰ ਅੱਛਾ ਨਹੀਂ ਸਮਝਦਾ। ਔਰ ਮੈਂ ਨਹੀਂ ਕਹਿੰਦਾ ਕਿ ਸਾਰੇ ਵਿਕਾਊ ਨੇ, ਕਈ ਬੰਦੇ ਦਿਲੋਂ ਵੀ ਚੱਲਦੇ ਹੋ ਸਕਦੇ ਆ ਪਾਰਟੀਆਂ ਨਾਲ, ਪਰ ਦਿਓ 600, 700 ਰੁਪਏ ਦਿਹਾੜੀ, ਚੱਲ ਪੈਂਦੇ ਆ, ਪ੍ਰਚਾਰ ਵੀ ਕਰ ਦਿਆਂਗੇ, ਨਾਅਰੇ ਵੀ ਲਾ ਦਿਆਂਗੇ। ਦੇਖੋ, ਲੋਕਾਂ ਨੂੰ ਬੇਰੁਜ਼ਗਾਰ ਕੀਤਾ ਹੋਇਆ ਹੈ, ਲੋਕਾਂ ਨੂੰ ਜੋ ਕਹੋਗੇ ਉਹ ਕਰੀ ਜਾ ਰਹੇ ਨੇ, ਪਰ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਅਸਲ ਵਿੱਚ ਮਜ਼ਦੂਰ ਜਿਹੜੇ ਆ ਬੇਮਜ਼ਦੂਰ ਕਰਤੇ, ਉਹਨਾਂ ਨੂੰ ਕਾਰੋਬਾਰ ਹੀ ਨਹੀਂ ਹੈਗਾ। ਉਹ ਵਿਚਾਰੇ ਕੀ ਕਰਦੇ, ਕਦੀ ਦਿਹਾੜੀ ਲੱਗ ਜਾਂਦੀ, ਲੱਗ ਜਾਂਦੀ, ਨਹੀਂ ਤਾਂ ਵਿਹਲੇ ਦੇ ਵਿਹਲੇ ਰਹਿ ਜਾਂਦੇ ਆ। ਉਹ ਫਿਰ ਬੰਦਾ ਕਹਿੰਦਾ ਵੀ ਆਹ ਸ਼ਾਇਦ ਕਦੇ ਕਾਰੋਬਾਰ ਦਾ, ਵਪਾਰ ਦਾ ਇੱਕ ਮੌਕਾ ਮਿਲ ਗਿਆ ਜਾਂ ਥੋੜ੍ਹਾ ਕੰਮ ਮਜ਼ਦੂਰੀ ਦੀ ਜਗ੍ਹਾ ਤੇ ਅਗਲਾ ਕਹਿੰਦਾ ਪ੍ਰਚਾਰ ਹੀ ਕਰਾਓ। ਇਹ ਅਸਲ ਵਿੱਚ ਆਉਂਦੇ ਆ, ਪਹਿਲਾਂ ਵੀ ਆਉਂਦੇ ਸੀ, ਅੱਗੋਂ ਵੀ ਆਉਣਗੇ। ਮੈਨੂੰ ਇਹੋ ਜਿਹੇ ਹੀ ਚਾਹੀਦੇ ਨੇ ਔਰ ਮੈਨੂੰ ਜਿਹੜੇ ਹੈ ਵੀ ਜਿਹੜੇ ਪੇਡ ਵਰਕਰਾਂ ਦੀ ਬਿਲਕੁਲ ਜ਼ਰੂਰਤ ਨਹੀਂ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂ, ਸ਼ਹਿਰ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਤੁਹਾਡਾ ਕਾਫੀ ਇਹਨਾਂ ਨੇ ਨੁਕਸਾਨ ਕੀਤਾ ਹੋਇਆ ਹੈ। ਜੇ ਹਾਲੇ ਵੀ ਫਿਰ ਮੁੜ ਘਿੜ ਕੇ ਤੁਸੀਂ ਇਹਨਾਂ ਵੱਲ ਹੀ ਝਾਕਣਾ ਹੈ ਤੇ ਫਿਰ ਮੈਨੂੰ ਲੱਗਦਾ ਵੀ ਤੁਹਾਡੇ ਆਪਣੇ 'ਚ ਕਮੀ ਹੈ। ਮੇਰੀ ਤਾਂ ਫੀਸ ਅਤੇ ਸਮਾਂ ਹੀ ਖਰਾਬ ਹੋ ਜਾਏਗਾ, ਕੋਈ ਗੱਲ ਨਹੀਂ, ਪਰ ਜੇਕਰ ਤੁਸੀਂ ਗਲਤ ਕਿਤੇ ਕੋਈ ਉਮੀਦਵਾਰ ਜਾਂ ਕਿਸੇ ਗਲਤ ਬੰਦੇ ਨੂੰ ਚੁਣ ਲਿਆ, ਫਿਰ ਇਹ ਯਾਦ ਰੱਖਿਓ, ਮੈਂ ਤਾਂ ਸਬਰ ਕਰ ਲਾਂਗਾ, ਪਰ ਤੁਹਾਡੇ ਬੱਚਿਆਂ ਦਾ, ਤੁਹਾਡਾ, ਤੁਹਾਡੇ ਪਰਿਵਾਰ ਦਾ ਭਵਿੱਖ ਜ਼ਰੂਰ ਖਰਾਬ ਹੋਵੇਗਾ, ਕਿਉਂਕਿ ਇਹਨਾਂ ਕੋਲ ਕੋਈ ਵਿਜ਼ਨ ਨਹੀਂ ਹੈ, ਕੋਈ ਰੋਡ ਮੈਪ ਨਹੀਂ ਹੈ, ਕੋਈ ਤੁਹਾਡੇ ਭਲਾਈ ਦੇ ਕੰਮ ਨਹੀਂ ਹੈ। ਸਿਰਫ ਤੇ ਸਿਰਫ ਮੈਨੀਫੈਸਟੋ ਦੇ ਵਿੱਚ ਇਹ ਚਲਾ ਰਹੇ ਨੇ, ਦਾਅਵੇਦਾਰੀ ਕੋਈ ਨਹੀਂ ਹੈ। ਉਸ ਤੋਂ ਬਾਅਦ ਤੁਸੀਂ ਇਹਨਾਂ ਮਗਰ ਮਗਰ ਘੁੰਮੋਗੇ, ਆਹ ਕੰਮ ਕਿਹਾ ਸੀ, ਉਹ ਕੰਮ ਕਿਹਾ ਸੀ, ਫਿਰ ਇਹਨਾਂ ਨੇ ਤੁਹਾਨੂੰ ਵੀਆਈਪੀ ਗੱਡੀਆਂ, ਅੱਗੇ ਪਿੱਛੇ ਸਿਕਿਉਰਟੀਆਂ 'ਚ ਕਹਿਣਾ, "ਚੱਲ ਹਟ, ਚੱਲ ਹਟ," ਐਦਾਂ ਕਰਦੇ ਨੇ। ਮੈਂ ਘੱਟੋ ਘੱਟ ਆਮ ਬੰਦਾ, ਲੋਕਾਂ ਨਾਲ ਜੁੜਿਆ ਹੋਇਆ, ਇੱਥੇ ਹੀ ਰਹਿਣਾ, ਅਸੀਂ ਲੋਕਲ ਮੂਲ ਨਿਵਾਸੀ ਹਾਂ। ਮੈਂ ਇਹੋ ਜਿਹਾ ਕੋਈ ਵੀ ਕਮਿਟਮੈਂਟ ਨਹੀਂ ਕੀਤੀ ਜਿਹੜੀ ਮੈਂ ਮੁਕਰਾਂ ਜਾਂ ਕੋਈ ਗਲਤ ਕੰਮ ਕਵਾਂ। ਮੈਂ ਤਾਂ ਉਹੀ ਵਾਅਦਾ ਕੀਤਾ ਜਿਹੜਾ ਮੈਂ ਪੂਰਾ ਕਰ ਸਕਦਾ, ਜਿਹੜਾ ਹੋ ਸਕਦਾ ਹੈ।
ਮਾਨ ਸਾਹਿਬ ਤਾਂ ਕਹਿੰਦੇ ਅਸੀਂ 13-0 ਨਾਲ ਜਿੱਤ ਰਹੇ ਹਾਂ ਪੰਜਾਬ।
ਨਾ ਤਾਂ 13-0 ਤੇ ਨਾ ਹੀ 400 ਪਾਰ, अब बनेगी ਆਮ ਆਜ਼ਾਦ उम्मीदवारों की ਸਰਕਾਰ। ਠੀਕ ਹੈ ਜੀ, ਇਹ ਮੇਰਾ ਨਾਅਰਾ ਹੈ ਵੀ ਨਾ ਤਾਂ ਜਿਹੜੀ ਦਾਅਵੇਦਾਰੀਆਂ ਫੋਕੀਆਂ ਤੁਹਾਡੇ ਸਾਹਮਣੇ ਸਾਬਤ ਹੋ ਜਾਣੀਆਂ। 4 ਤਰੀਕ ਨੂੰ ਵੇਖ ਲਓ ਕਿ 0-13 ਹੁੰਦਾ ਹੈ ਕਿ 0-0 ਹੁੰਦਾ ਹੈ, ਇਹ ਤਾਂ ਉੱਥੋਂ ਪਤਾ ਚੱਲ ਜੂਗਾ। 400 ਪਾਰ ਵਾਲਾ ਵੀ ਤੁਸੀਂ ਗ੍ਰਾਫ ਦੇਖ ਹੀ ਲਿਆ ਕਿੱਥੇ ਕੁ ਜਾ ਰਿਹਾ ਹੈ। ਇਹ ਤਾਂ ਇੱਕ ਨਾ ਕਨਫਲਿਕਸ਼ਨ ਪੈਦਾ ਕਰ ਦੇਣੀ ਵੀ ਲੋਕਾਂ ਨੂੰ ਕਹਿ ਦੇਣਾ। ਹੁਣ ਤਾਂ ਐਂ ਤਾਂ ਫਿਰ ਮੈਂ ਵੀ ਕਹਿੰਦਾ ਕਿ अब की बार, ਮੇਰਾ ਬੈਟਸਮੈਨ ਹੈ, अब की बार ਬਾਊਂਡਰੀ ਪਾਰ।
ਉਹ ਇੱਕ ਨਾਅਰੇਬਾਜ਼ੀ ਹੈ, ਪਰ ਐਕਚੁਅਲ ਜਿਹੜੀ ਗਰਾਊਂਡ ਜਿਹੜੀ ਰਿਪੋਰਟ ਹੈ ਨਾ, ਉਹਦੇ ਵਿੱਚ ਇੱਦਾਂ ਨਹੀਂ ਹੈ। ਐਕਚੁਅਲ ਕੁਝ ਹੋਰ ਹੀ ਹੋਣਾ, ਕਿਉਂਕਿ ਇਹਨਾਂ ਨੂੰ ਬੁਖਲਾਹਟ ਹੈ। ਇੱਕ ਸੈਲਫ ਸਟੇਟਮੈਂਟ ਦੇ ਦੇਣੀ ਵੀ ਅਸੀਂ ਜਿੱਤ ਗਏ, ਅਸੀਂ ਆਹ ਹੋ ਗਿਆ, ਇਹ ਇੱਦਾਂ ਨਹੀਂ ਹੈ। ਇਹ ਲੋਕਾਂ ਨੇ ਫੈਸਲੇ ਕਰਨੇ ਹੁੰਦੇ। ਲੋਕ ਬਹੁਤ ਸਮਝਦਾਰ ਹੈ, ਕਿਉਂਕਿ ਵੈਸੇ ਵੀ ਸਾਡੀ ਕਾਫੀ ਹੱਦ ਤੱਕ ਜਿਹੜੇ ਆਪਣੇ ਪੰਜਾਬੀ ਹੈ ਜਾਂ ਸ਼ਹਿਰ ਵਾਸੀ ਹੈ ਜਾਂ ਪਿੰਡਾਂ ਦੇ ਲੋਕ ਨੇ, ਉਹ ਸਾਰੇ ਤਾਂ ਬੱਚੇ ਉਹਨਾਂ ਦੇ ਜਾਂ ਹੋਰ ਫੈਮਲੀਆਂ ਤਾਂ ਬਾਹਰ ਚਲੇ ਗਈਆਂ। ਕਿਉਂ ਚਲੇ ਗਈਆਂ? ਉਹਦਾ ਕਾਰਨ ਇਹਨਾਂ ਤੋਂ ਦੁਖੀ ਹੋ ਕੇ ਗਏ ਨੇ। ਇਹਨਾਂ ਨੇ ਸਵਾਰਿਆ ਕੁਛ ਨਹੀਂ ਆਪਣਾ, ਇਹਨਾਂ ਨੇ ਵਿਗਾੜਿਆ ਕੁਛ ਨਹੀਂ ਆਪਦਾ, ਇਹਨਾਂ ਨੇ ਸਭ ਕੁਝ ਬਣਾ ਲਿਆ, ਪਰ ਆਮ ਲੋਕਾਂ ਦਾ ਕੁਛ ਨਹੀਂ ਸੋਚਿਆ, ਨਾ ਹੀ ਇਹ ਸੋਚਣਗੇ। ਇਹ ਤਾਂ ਤੁਹਾਨੂੰ ਵੀ ਪਤਾ, ਅਸੀਂ ਵੀ ਜਾਣਦੇ ਹਾਂ ਅੰਡਰ ਟੇਬਲ ਕੀ ਕੁਛ ਚੱਲਦਾ। ਜੇ ਇਹ ਜਿੱਤਣਗੇ, ਵੱਧ ਤੋਂ ਵੱਧ ਇਹ ਸ਼ਰਾਬਾਂ, ਪੈਸੇ ਔਰ ਹੋਰ ਜਿਹੜੀਆਂ ਵੱਡੀਆਂ ਵੱਡੀਆਂ ਫਲੈਕਸਾਂ ਲਾ ਕੇ ਮਸ਼ਹੂਰੀਆਂ ਔਰ ਹੋਰ ਪਤਾ ਨਹੀਂ ਕੀ ਕੁਛ ਕਰਕੇ ਇਹ ਜਿੱਤਣਗੇ। ਔਰ ਮੈਂ ਉਹਨੂੰ ਜਿੱਤ ਨੂੰ ਜਿੱਤ ਨਹੀਂ ਮੰਨਦਾ। ਐਕਚੁਅਲ ਜਿਹੜੀ ਹੁੰਦੀ ਹੈ, ਜਿਹੜੀ ਵੋਟ ਹੈ, ਬਿਨਾਂ ਖਰੀਦੇ ਤੁਸੀਂ ਜਿੱਤ ਕੇ ਦਿਖਾਓ।
ਹਲਕਾ ਸੈਂਟਰਲ ਤੋਂ ਐਮਐਲਏ ਰਹਿ ਚੁੱਕੇ ਸੀ। ਹੜ੍ਹ ਜਦੋਂ ਆਇਆ ਸੀ ਪਿਛਲੇ ਦਿਨਾਂ ਦੇ ਵਿੱਚ, ਉਦੋਂ ਬੜਾ ਕੰਮ ਕੀਤਾ, ਲੋਕਾਂ ਵੱਲੋਂ ਦੇਖਿਆ, ਉਹਨਾਂ ਦੀਆਂ ਵੀਡੀਓ ਸ਼ੇਅਰ ਹੋ ਰਹੀਆਂ ਨੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹਦਾ ਕ੍ਰੈਡਿਟ ਤਾਂ ਨਹੀਂ ਲੈਣਾ ਬਣਦਾ। ਜੇ ਕੀਤਾ, ਔਨ ਡਿਊਟੀ ਸੀ, ਉਹ ਜਿੱਤੇ ਹੋਏ ਉਮੀਦਵਾਰ ਸੀਗੇ। ਜੇ ਉਹ ਨਹੀਂ ਕਰੂਗੇ ਤਾਂ ਹੋਰ ਕੌਣ ਕਰੂਗਾ? ਠੀਕ ਹੈ ਨਾ? ਤੁਸੀਂ ਜੇ ਕੈਪੇਬਲ ਜਿਹੜੇ ਹੈਗੇ ਹੋ, ਤੁਸੀਂ ਆਪਣੀ ਇੱਕ ਜ਼ਿੰਮੇਵਾਰੀ ਅਹੁਦੇ ਤੇ ਬੈਠੇ ਹੋ ਤੇ ਤੁਹਾਡਾ ਹੀ ਜ਼ਿੰਮੇ ਬਣਦਾ ਹੈ। ਠੀਕ ਹੈ ਜੀ। ਹੜ੍ਹ ਉਹਨਾਂ ਦੀ ਸਥਿਤੀ ਕਿਉਂ ਬਣੀ? ਉਸ ਤੋਂ ਪਹਿਲਾਂ ਜੇ ਕੰਮ ਨਹੀਂ ਹੋਇਆ ਤਾਂ ਹੀ ਹੜ੍ਹਾਂ ਵਿੱਚ ਇਹ ਨੁਕਸਾਨ ਹੋਇਆ। ਇਹ ਵੀ ਤਾਂ ਗੱਲਾਂ ਸੋਚਣ ਵਾਲੀਆਂ ਨੇ ਨਾ। ਇਹੋ ਜਿਹੀ ਸਥਿਤੀ ਨਹੀਂ ਆਉਣੀ ਚਾਹੀਦੀ ਹੜ੍ਹ ਆਉਣ, ਸਥਿਤੀ ਨਾ ਇਹੋ ਜਿਹੀ ਆਵੇ ਆਪਾਂ ਨੂੰ ਪਾਣੀ ਦੇ ਵਿੱਚ ਜਾਣਾ ਪਵੇ। ਚਲੋ ਉਹ ਡਿਊਟੀ ਬਣਦੀ ਸੀ, ਨਾ ਕਰਦੇ ਤਾਂ ਲੋਕਾਂ ਨੇ ਫਿਰ ਵੇਖ ਲੈਣਾ ਸੀਗਾ, ਫਿਰ ਲੋਕਾਂ ਨੇ ਕਿਵੇਂ ਇਹਨਾਂ ਨੂੰ ਕਹਿਣਾ ਸੀਗਾ, ਫਿਰ ਸਵਾਲ ਜਵਾਬ ਹੋ ਜਾਣੇ ਸੀਗੇ ਇਹਨਾਂ ਨੂੰ ਵੀ। ਉਹ ਤਾਂ ਜਾਣਾ ਮਜਬੂਰੀ ਬਣ ਗਈ, ਜੇ ਨਹੀਂ ਜਾਂਦੇ ਸੀ ਤਾਂ ਫਿਰ ਲੋਕਾਂ ਨੇ ਘਰਾਂ ਦੇ ਬਾਹਰ ਆ ਜਾਣਾ ਸੀ ਵੀ ਹੜ੍ਹ ਆ ਗਿਆ ਜੀ, ਤੁਸੀਂ ਕਿੱਥੇ ਹੋ? ਇਹ ਛੁਪ ਕੇ ਨਹੀਂ ਕੰਮ ਬਣਨਾ ਸੀ। ਇਹ ਡਿਊਟੀ ਸੀ ਇਹਨਾਂ ਦੀ, ਕੀਤੀ ਹੈ। ਦੇਖੋ, ਚੁਣਿਆ ਜਿਸ ਵਾਸਤੇ, ਉਹ ਡਿਊਟੀ ਸੀ ਇਹਨਾਂ ਦੀ, ਕੀਤੀ ਹੈ, ਉਹ ਕਰਨੀ ਬਣਦੀ ਸੀਗੀ। ਨਹੀਂ ਕਰਦੇ ਤਾਂ ਐਤਕੀ ਹੋ ਸਕਦਾ ਲੋਕਾਂ ਨੇ ਫਿਰ ਉਲਾਂਭਾ ਇੱਕ ਹੋਰ ਜੋੜ ਦੇਣਾ ਸੀਗਾ।
ਬਿੱਟੂ ਜੀ ਨੂੰ ਕਿਵੇਂ ਦੇਖਦੇ ਹੋ? ਦੋ ਵਾਰੀ ਲੁਧਿਆਣੇ ਤੋਂ ਲੋਕ ਸਭਾ ਜਿੱਤਣ ਤੋਂ ਬਾਅਦ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ 'ਚ ਸ਼ਾਮਲ ਹੋਏ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹਾਂ, ਉਹਨਾਂ ਨੂੰ ਪਤਾ ਸੀਗਾ, ਕਿਉਂਕਿ ਮੈਂ 2019 ਚ ਉਹਨਾਂ ਨਾਲ ਮੁਲਾਕਾਤ ਹੋਈ ਸੀ ਤੇ ਮੈਂ ਉਹਨਾਂ ਨੂੰ ਕਿਹਾ ਸੀ, ਬੁੱਢੇ ਦਰਿਆ ਵਾਸਤੇ ਤੁਸੀਂ ਕੀ ਕਹਿੰਦੇ ਹੋ, ਇੱਕ ਦਹਾਕੇ ਤੁਸੀਂ ਐਮਪੀ ਹੋ। ਔਰ ਉਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਸੀਗਾ ਵੀ ਮੈਨੂੰ 3 ਸਾਲ ਦੇ ਦਿਓ, ਮੈਂ ਬੁੱਢਾ ਦਰਿਆ ਜਿਹੜਾ ਵੀ ਵੈਲ ਮੇਨਟੇਨ ਕਰ ਦਾਂਗਾ, ਸਾਫ਼ ਕਰ ਦਾਂਗਾ।